ਉਹ ਅੱਜ ਖੰਨਾ ਵਾਸੀਆਂ ਵਾਸਤੇ ਔਰ ਖੰਨੇ ਵਾਸਤੇ ਇੱਕ ਬੜਾ ਖੁਸ਼ੀ ਦਾ ਦਿਨ ਹੈ ਵੀ ਇੱਕ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਐਮਐਲਏ ਸਰਦਾਰ ਤਰਨਪ੍ਰੀਤ ਸੋਹਨ ਦੀ ਮਿਹਨਤ ਸਦਕਾ ਇੱਥੇ ਅੱਜ ਖੰਨੇ ਦੇ ਵਿੱਚ ਤੀਜਾ ਮਹੱਲਾ ਕਲੀਨਿਕ ਦਾ ਉਦਘਾਟਨ ਕੀਤਾ ਗਿਆ। ਜਿਹੜਾ ਇਹ ਉਦਘਾਟਨ ਕੀਤਾ ਐਮਐਲਏ ਸਾਹਿਬ ਦੀ ਵਾਈਫ ਬੀਬੀ ਕਮਲਜੀਤ ਕੌਰ ਨੇ ਕੀਤਾ ਆਪਣੇ। ਔਰ ਇਸ ਉਦਘਾਟਨ ਦੇ ਨਾਲ ਆਮ ਜਿਹੜੀ ਜਨਤਾ ਹੈ, ਸਾਡੇ ਖੰਨਾ ਦੇ ਵਾਸੀ ਨੇ, ਇਹਨਾਂ ਨੂੰ ਬੜੀ ਸਹੂਲਤ ਮਿਲੂਗੀ, ਕਿਉਂਕਿ ਇੱਥੇ ਹਰ ਚੀਜ਼ ਦਾ ਇਲਾਜ ਹੈ। ਦਵਾਈਆਂ ਫ੍ਰੀ ਨੇ, ਈਵਨ ਕਿ ਪਰਚੀ ਤੱਕ ਦਾ ਵੀ ਕੋਈ ਇਹਦੇ ਵਿੱਚ ਪੈਸਾ ਨਹੀਂ ਹੈਗਾ। ਔਰ ਜਿਹੜੇ ਜਿੰਨੇ ਵੀ ਟੈਸਟ ਵਗੈਰਾ ਹੋਣੇ ਨੇ, ਸਾਰੇ ਫ੍ਰੀ ਹੋਣੇ ਨੇ। ਇਸ ਵੱਲੋਂ ਜਿਹੜੀ ਦੀ ਮਹੱਲਾ ਵਾਸੀਆਂ ਨੂੰ, ਲੋਕ ਵਾਸੀਆਂ ਨੂੰ, ਖੰਨਾ ਵਾਸੀਆਂ ਨੂੰ ਇਸ ਗੱਲ ਦੀ ਬੜੀ ਜਿਹੜੀ ਦੀ ਹੈ ਸਹੂਲਤ ਹੈ। ਮੈਂ ਖਾਸ ਕਰਕੇ ਸਰਦਾਰ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਬੜਾ ਧੰਨਵਾਦੀ ਹਾਂ, ਐਮਐਲਏ ਸਾਹਿਬ ਦਾ, ਸਰਦਾਰ ਤਰਨਪ੍ਰੀਤ ਸਿੰਘ ਸੋਹਨ ਜੀ ਦਾ ਬੜਾ ਧੰਨਵਾਦੀ ਹਾਂ, ਜਿਨ੍ਹਾਂ ਨੇ ਐਡਾ ਉਪਰਾਲਾ ਕਰਕੇ ਲੋਕ ਵਾਸੀਆਂ ਦੇ ਵਾਸਤੇ ਐਡਾ ਵੱਡਾ ਕਦਮ ਚੁੱਕਿਆ।
ਦੇਖੋ, ਸਾਡੇ ਕੋਲ ਇਹ ਤੀਸਰਾ ਆਮ ਆਦਮੀ ਕਲੀਨਿਕ ਹੈ ਖੰਨੇ ਦੇ ਵਿੱਚ ਤੇ ਇਸ ਏਰੀਆ ਦੇ ਵਿੱਚ ਬਹੁਤ ਲੋੜ ਸੀ ਤੇ ਐਮਐਲਏ ਸਾਹਿਬ ਵੱਲੋਂ ਜਿਹੜੀ ਇਹ ਸੀ ਕਿ ਵੀ ਇਸ ਏਰੀਆ ਦੇ ਵਿੱਚ ਆਪਾਂ ਜ਼ਰੂਰ ਖੋਲ੍ਹਣਾ ਹੈਗਾ ਆਮ ਆਦਮੀ ਕਲੀਨਿਕ। ਇਸ ਏਰੀਆ ਦੇ ਵਿੱਚ ਮੀਟ ਮਾਰਕੀਟ ਔਰ ਹੋਰ ਅਦਰ ਏਰੀਆਜ਼ ਕੀ ਕਹਿੰਦੇ ਹੈਗੇ ਆ, ਇਸ ਕਰਕੇ ਇਹਨੂੰ ਬਹੁਤ ਲੋੜ ਸੀ। ਆਂਦੇ ਸਾਰ ਹੀ ਇਹਦੀ ਓਪੀਡੀ ਆਲਮੋਸਟ ਕੀ ਕਹਿੰਦੇ 100 ਜਿਹੜੇ ਪੇਸ਼ੈਂਟਸ ਟੱਚ ਕਰਨ ਲੱਗ ਪਈ ਹੈ। ਮਤਲਬ ਇਹ ਇਸ ਏਰੀਆ ਵਾਸਤੇ ਬਹੁਤ ਅੱਛਾ ਉਪਰਾਲਾ ਹੈ ਜਿਹੜਾ ਕੀਤਾ ਗਿਆ।
ਮੈਂ ਸਰਬ ਰੋਗ ਕਾ ਔਖਦ ਨਾਮ। ਅੱਜ ਵਾਰਡ ਨੰਬਰ 11 ਦੇ ਵਿੱਚ, ਜਿਸ ਦਾ ਕਿ ਮੈਂ ਦੀਦਾਰ ਸਿੰਘ ਬੱਲ ਵਾਰਡ ਇੰਚਾਰਜ ਹਾਂ, ਤੇ ਮੈਨੂੰ ਬੜੀ ਖੁਸ਼ੀ ਹੈ ਕਿ ਵਾਰਡ 11 ਦੇ ਵਿੱਚ ਜਿੱਥੇ ਕਿ ਬਹੁਤ ਹੀ ਮੁਹੱਲਾ ਕਲੀਨਿਕ ਦੀ ਲੋੜ ਸੀ, ਅੱਜ ਉਸ ਜਗ੍ਹਾ ਤੇ ਸਰਦਾਰ ਤਰਨਪ੍ਰੀਤ ਸੋਹਨ ਸਾਹਿਬ, ਐਮਐਲਏ ਸਾਹਿਬ, ਉਹਨਾਂ ਦੀ ਧਰਮ ਸੁਪਤਨੀ ਬੀਬਾ ਕਮਲਜੀਤ ਜੀ ਨੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਰੀਬਨ ਕੱਟ ਕੇ ਉਦਘਾਟਨ ਕੀਤਾ ਹੈ। ਤੇ ਇਹ ਸੋਮਵਾਰ ਤੋਂ ਹੀ ਉਦਘਾਟਨ ਇਹਦਾ ਜੋ ਸੀਗਾ ਆਪਣਾ, ਡਾਕਟਰ ਸਾਹਿਬ ਆ ਕੇ ਦਵਾਈ ਦੇਣੀ ਸ਼ੁਰੂ ਕਰ ਦਿੱਤੀ ਸੀ, ਜਿੱਥੇ ਕਿ ਫ੍ਰੀ ਦਵਾਈ ਹੈ, ਫ੍ਰੀ ਸਲਾਹ ਹੈ, ਸਾਰੇ ਫ੍ਰੀ ਟੈਸਟ ਨੇ। ਸੋ ਮੈਂ ਜਿੰਨੇ ਵੀ ਆਏ ਨੇ ਮੇਰੇ ਵੀਰ, ਜੋ ਵੀ ਪ੍ਰਸ਼ਾਸਨ ਆਇਆ ਹੈ, ਸਮੂਹ ਸਟਾਫ ਹੈ, ਡਾਕਟਰ ਸਾਹਿਬਾਨ, ਪੱਤਰਕਾਰ ਸਾਹਿਬਾਨ ਤੇ ਸਾਡੇ ਐਮਐਲਏ ਸਾਹਿਬ, ਮੁੱਖ ਮੰਤਰੀ ਸਾਹਿਬਾਨ ਤੇ ਸਾਡੇ ਡਾਕਟਰ ਸਾਹਿਬਾਨ ਤੇ ਬਲਬੀਰ ਸਿੰਘ ਜੀ ਤੇ ਸ੍ਰੀ ਅਰਵਿੰਦ ਕੇਜਰੀਵਾਲ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੰਨੀ ਵਧੀਆ ਇਮਾਨਦਾਰ ਸਰਕਾਰ ਚਲਾ ਕੇ ਆਮ ਲੋਕਾਂ ਦੀ ਸਹੂਲਤਾਂ ਪੂਰੀਆਂ ਕੀਤੀਆਂ ਨੇ ਕਿ ਇਹ ਉਹ ਵਾਰਡ ਹੈ ਵੀ ਜਿੱਥੋਂ ਤੇ ਬਿਮਾਰੀਆਂ ਸਟਾਰਟ ਹੁੰਦੀਆਂ ਸੀ। ਸਭ ਤੋਂ ਪਹਿਲਾਂ ਮੈਂ ਆਮ ਆਦਮੀ ਕਲੀਨਿਕ ਖੋਲ੍ਹਣ ਲਈ ਲਿਖਿਆ ਸੀ ਐਮਐਲਏ ਸਾਹਿਬ ਨੂੰ ਪੱਤਰ, ਤੇ ਇੱਕ ਜਲ ਸਪਲਾਈ ਲਈ ਕੀਤਾ ਸੀ ਤੇ ਇੱਕ ਮੀਟ ਮਾਰਕੀਟ ਚੱਕੀ ਜਾਵੇ, ਉਹਦੇ ਬਾਰੇ ਲਿਖਿਆ ਸੀਗਾ, ਤੇ ਇੱਕ ਡੰਪ ਚੱਕਿਆ ਜਾਵੇ। ਇਹਨਾਂ ਵਿੱਚੋਂ ਕਈ ਕੰਮ ਹੋ ਗਏ। ਮੈਂ ਇਹਦੇ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸੁਨੇਹਾ ਦਿੰਦਾ ਕਿ ਭਾਈ ਸਾਰੇ ਜਣੇ ਆ ਕੇ ਵਾਰਡ ਨੰਬਰ 11 ਦੇ ਵਿੱਚ ਆ ਕੇ ਦਵਾਈ, ਫ੍ਰੀ ਦਵਾਈ ਮਿਲਦੀ ਹੈ ਤੇ ਫ੍ਰੀ ਟੈਸਟ ਨੇ, ਆ ਕੇ ਦਵਾਈ ਲਓ ਤੇ ਪ੍ਰਮਾਤਮਾ ਦਾ ਨਾਮ ਲਓ, ਸਰਬ ਰੋਗ ਕਾ ਔਖਦ ਨਾਉ। ਇਹਦੇ ਵਿੱਚ ਜੀ ਸਭ ਤੋਂ ਕ੍ਰੈਡਿਟ ਅਸੀਂ ਤਾਂ ਉਹਨਾਂ ਦਾ ਦੇਵਾਂਗੇ ਜੋ ਪੰਜਾਬ ਦੇ ਵੋਟਰ ਸਪੋਰਟਰ ਨੇ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਹੈ, ਆਪਣੇ ਆਪ ਨੂੰ ਵੋਟ ਪਾਈ ਹੈ। ਅੱਗੇ ਏ ਬੀ ਨੂੰ ਪਾਉਂਦੇ ਸੀ, ਕਦੇ ਬੀ ਨੂੰ ਪਾਉਂਦੇ ਸੀ, ਕਦੇ ਸੀ ਨੂੰ ਪਾਉਂਦੇ ਸੀ, ਇਹ ਅਕਾਲੀ ਦਲ ਵੀ, ਭਾਜਪਾ ਸੀ, ਕਾਂਗਰਸ। ਪਰ ਡੈਮੋਕ੍ਰੇਸੀ ਜਿਹੜਾ ਹੁਣ ਰਾਜ ਆਇਆ, ਇਹਨਾਂ ਨੇ ਆਪਣੇ ਆਪ ਨੂੰ ਵੋਟ ਪਾ ਕੇ ਇੱਕ ਬਹੁਤ ਵੱਡੀ ਸਰਕਾਰ ਇਮਾਨਦਾਰ ਲੈ ਕੇ ਆਂਦੀ ਹੈ ਤੇ ਜਿਹੜੀ 25 ਸਾਲ ਲਗਾਤਾਰ ਸਰਦਾਰ ਭਗਤ ਸਿੰਘ ਜੀ ਸੋਚ ਤੇ ਪਹਿਰਾ ਦਊਗੀ ਤੇ ਇਨਕਲਾਬ ਲੈ ਕੇ ਆ ਗਏ ਤੇ ਰੰਗਲਾ ਪੰਜਾਬ ਆ ਹੁਣ, ਰੰਗਲਾ ਪੰਜਾਬ ਸਾਡਾ ਰੰਗਲਾ ਪੰਜਾਬ। ਮੈਂ ਤੁਹਾਡਾ ਦੀਦਾਰ ਸਿੰਘ ਬੱਲ ਤੇ ਵਾਰਡ ਨੰਬਰ 11। ਹੁਣ ਹੋਣਗੇ ਸਭ ਦੇ ਦਵਾਈਆਂ ਲਓ, ਫ੍ਰੀ ਹੋਣਗੇ ਮਸਲੇ ਹੱਲ।